ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਅਵਿਨਾਸ਼ੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਵਿਨਾਸ਼ੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ, ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ ਸਰਵਰੇ ਕਾਇਨਾਤ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਾਹਿਬਾਨ ਦੀ ਸਾਝੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਸਤਿਗੁਰਾਂ ਦੇ ਪਾਵਨ ਚਰਨ ਕਮਲਾਂ ਪਾਸ ਬੈਠ ਕਰਕੇ ਇਲਾਹੀ ਬਾਣੀ ਦਾ ਹਰ ਜਿਸ ਕੀਰਤਨ ਸਰਵਣ ਕਰ ਰਹੇ ਸਾਂ। ਸਤਿਗੁਰਾਂ ਨੇ ਸਾਨੂੰ ਕੁਝ ਕੁ ਸਮਾਂ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਆਪ ਜੀ ਨੇ ਜੋ ਪਾਵਨ ਸ਼ਬਦ ਸਰਵਣ ਕੀਤਾ ਹੈ ਰਾਗ ਸੋਰਠ ਦੇ ਵਿੱਚ, ਮਹਿਲਾ ਪੰਜਵਾਂ ਭਾਵ ਪੰਜਵੇਂ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ ਬਾਣੀ ਕੇ ਮੋਹਿ ਸਤਿਗੁਰਾਂ ਦੇ ਪਾਵਨ ਅਤੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸਤਾਰਾਂ ਅਤੇ ਅਠਾਰਾਂ ਦੇ ਉੱਤੇ ਸੁਭਾਇਮਾਨ ਨੇ। ਆਓ ਇਸ ਪਾਵਨ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਕੀ ਸਮਝਾਣਾ ਕਰਦੇ ਨੇ, ਸਮਝਣ ਦਾ ਯਤਨ ਕਰਾਂਗੇ। ਸ਼ਬਦ ਦੇ ਵਿਚਾਰ ਦੇ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਫਰਮਾਨਾ ਕਰ ਰਹੇ ਨੇ, ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਅਬਿਨਾਸ਼ੀ, ਅਬਿਨਾਸ਼ੀ ਦਾ ਅਰਥ ਹੁੰਦਾ ਨਾਸ਼ ਰਹਿਤ, ਜਿਸ ਦਾ ਖਾਤਮਾ ਨਹੀਂ ਹੋ ਸਕਦਾ, ਜੋ ਮਰ ਨਹੀਂ ਸਕਦਾ, ਜਿਸ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇੱਕ ਅਕਾਲ ਪੁਰਖ ਹੀ ਹੈ ਜੋ ਅਬਿਨਾਸ਼ੀ ਹੈ, ਜਿਸ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ, ਦੁਨੀਆ ਦੀ ਕੋਈ ਤਾਕਤ ਨਹੀਂ ਵਿਗਾੜ ਸਕਦੀ ਕੁਝ ਵੀ। ਇੱਥੇ ਗੱਲ ਕਰ ਰਹੇ ਨੇ ਸਤਿਗੁਰੂ, ਕਹਿੰਦੇ ਅਬਿਨਾਸ਼ੀ ਜੀਅਨ ਕੋ ਦਾਤਾ, ਉਹ ਪਰਮੇਸ਼ਰ ਜਿਹੜਾ ਨਾਸ਼ ਰਹਿਤ ਆ, ਜਿਹੜਾ ਕਾਲ ਤੋਂ ਪਰੇ ਆ, ਜਿਹਨੂੰ ਕਾਲ ਦਾ ਕੋਈ ਡਰ ਨਹੀਂ ਹੈ, ਉਹ ਪਰਮੇਸ਼ਰ ਜਿਹੜਾ ਆ ਉਹ ਦਾਤਾ ਆ, ਸਾਰੇ ਜੀਵਾਂ ਨੂੰ ਦਾਤਾ ਉਹ ਦਿੰਦਾ ਆ। ਸਿਮਰਤ ਸਭ ਮਲ ਖੋਈ, ਜਿਸ ਦੇ ਸਿਮਰਿਆ ਸਾਰੇ ਪਾਪਾਂ ਦੀ ਮੈਲ ਜਿਹੜੀ ਆ ਉਹ ਨਾਸ਼ ਹੋ ਜਾਂਦੀ ਹੈ, ਸਾਰੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਅਜਿਹਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆ ਜੋ ਨਾਸ਼ ਰਹਿਤ ਹੈ। ਆਪਾਂ ਵੀ ਮੂਲ ਮੰਤਰ ਵਿੱਚ ਵੀ ਸ਼ਬਦ ਆਉਂਦਾ ਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਅਕਾਲ ਜੋ ਕਾਲ ਤੋਂ ਪਰੇ ਆ। ਹੁਣ ਸਮੇਂ ਦੇ ਅਧੀਨ ਸਾਰਾ ਸੰਸਾਰ ਆ। ਦੇਖੋ ਕੋਈ ਵੀ ਚੀਜ਼ ਆ, ਭਾਵੇਂ ਸੰਜੀਵ ਆ ਤੇ ਭਾਵੇਂ ਨਿਰਜੀਵ ਆ, ਉਹ ਅੱਜ ਨਹੀਂ ਤਾਂ ਕੱਲ੍ਹ ਖਤਮ ਹੋ ਜਾਵੇਗੀ, ਅੱਜ ਨਹੀਂ ਤਾਂ ਕੱਲ੍ਹ ਉਹਦੀ ਹੋਂਦ ਖਤਮ ਹੋ ਜਾਵੇਗੀ। ਭਾਵੇਂ ਕੋਈ ਵੱਡੀ ਤੋਂ ਵੱਡੀ ਬਿਲਡਿੰਗ ਹੋਵੇ ਤੇ ਭਾਵੇਂ ਕੋਈ ਇਨਸਾਨ ਹੈ, ਭਾਵੇਂ ਕੋਈ ਜੀਵ ਜੰਤੂ ਪਸ਼ੂ ਪੰਛੀ ਆ, ਪਰ ਪਰਮੇਸ਼ਰ ਜਿਹੜਾ ਆ ਉਹ ਕਾਲ ਤੋਂ ਰਹਿਤ ਆ, ਉਹਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਨਾ ਉਹ ਬੁੱਢਾ ਹੋਏਗਾ, ਨਾ ਜਵਾਨ ਹੋਏਗਾ, ਨਾ ਮਰ ਸਕਦਾ ਹੈ, ਨਾ ਸੜ ਸਕਦਾ ਹੈ, ਨਾ ਗਲ ਸਕਦਾ ਹੈ, ਕਿਸੇ ਵੀ ਤਰ੍ਹਾਂ ਦਾ ਉਹਦੇ ਤੇ ਕੋਈ ਪ੍ਰਭਾਵ ਨਹੀਂ ਹੈ। ਸੋ ਉਹ ਪਰਮੇਸ਼ਰ ਆਪ ਆ ਤੇ ਉਸ ਨਾਸ਼ ਰਹਿਤ ਪਰਮੇਸ਼ਰ ਜਿਹੜਾ ਆ ਉਹ ਸਾਰੇ ਜੀਵਾਂ ਨੂੰ ਸਦੀਆਂ ਸਦੀਆਂ ਤੋਂ ਦਾਤਾ ਦਿੰਦਾ ਆ ਰਿਹਾ, ਸਾਰੇ ਜੀਵਾਂ ਦਾ ਦਾਤਾਰ ਆ। ਉਹਦੇ ਨਾਮ ਹੀ ਸਿਮਰਿਆਂ ਨੂੰ ਸਾਡੇ ਸਾਰੇ ਪਾਪ ਜਿਹੜੇ ਹਨ ਉਹ ਨਾਸ਼ ਹੋ ਸਕਦੇ ਨੇ। ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ ਜਦੋਂ ਨਾਮ ਸਿਮਰਾਂਗੇ ਸਾਰੇ ਪਾਪ ਨਾਸ਼ ਹੋ ਜਾਣਗੇ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਪਰਮੇਸ਼ਰ ਜਿਹੜਾ ਹੈ ਗੁਣ ਨਿਧਾਨ, ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ, ਗੁਣਾਂ ਦਾ ਖਜ਼ਾਨਾ ਆ ਪਰਮੇਸ਼ਰ। ਆਪਣੇ ਭਗਤਾਂ ਨੂੰ ਜਿਹੜਾ ਆ ਉਹਨਾਂ ਦੀ ਪੈਜ ਰੱਖਦਾ ਆ, ਉਹਨਾਂ ਦੀ ਇੱਜ਼ਤ ਰੱਖਦਾ ਆ, ਉਹਨਾਂ ਨੂੰ ਦਾਤਾ ਦਿੰਦਾ ਆ। ਉਹ ਜਿਹੜਾ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਆ, ਉਹੀ ਭਗਤੀ ਦੀ ਦਾਤ ਵੀ ਆਪਣੇ ਸੇਵਕਾਂ ਨੂੰ ਬਖਸ਼ਿਸ਼ ਕਰਦਾ ਆ, ਉਹੀ ਸਾਰੇ ਪਦਾਰਥ ਦੇਣ ਦੇ ਸਮਰੱਥ ਹੈ। ਹਰੇਕ ਵਸਤੂ, ਹਰੇਕ ਚੀਜ਼ ਉਹਦੇ ਤੋਂ ਉਤਪਤ ਹੁੰਦੀ ਆ ਤੇ ਉਹਦੇ ਵਿੱਚ ਹੀ ਇੱਕ ਨਾ ਇੱਕ ਦਿਨ ਸਮਾ ਜਾਂਦੀ ਆ। ਮੁੱਢ ਉਹ ਆ, ਆਧਾਰ ਉਹ ਆ, ਜੜ ਜਿਹਨੂੰ ਕਹਿ ਲਈਏ ਉਹ ਆ ਅਕਾਲ ਪੁਰਖ ਵਾਹਿਗੁਰੂ। ਸੋ ਸਤਿਗੁਰ ਕਹਿੰਦੇ ਨੇ ਅਜਿਹੇ ਪਰਮੇਸ਼ਰ ਨੂੰ ਜਪਿਆ ਕਰੀਏ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਏ ਮੇਰੇ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਕਰ। ਕਿਹੜਾ? ਕਹਿੰਦੇ ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਕਹਿੰਦੇ ਜਿਸ ਦੀ ਸ਼ਰਨ ਪਿਆ ਜਾਂ ਜਿਹਦੇ ਚਰਨਾਂ 'ਚ ਡਿੱਗਿਆ ਸਦਾ ਹੀ ਮਨੁੱਖ ਜਿਹੜਾ ਆ ਉਹ ਸੁੱਖ ਪਾਉਂਦਾ ਆ ਤੇ ਦੁੱਖ ਉਹਦੇ ਤੋਂ ਦੂਰ ਚਲਾ ਜਾਂਦਾ ਆ। ਸੁੱਖ ਕਿਹੜਾ? ਆਤਮਿਕ ਸੁੱਖ। ਸਰੀਰਕ ਸੁੱਖ ਤਾਂ ਉਸ ਨੂੰ ਆਪੇ ਮਿਲਣੇ ਸ਼ੁਰੂ ਹੋ ਜਾਣੇ ਨੇ ਜਿਹੜਾ ਪਰਮੇਸ਼ਰ ਦੀ ਬੰਦਗੀ ਕਰੂਗਾ। ਆ ਦੁਨੀਆ ਦੇ ਪਦਾਰਥ ਤਾਂ ਉਸ ਇਨਸਾਨ ਨੂੰ ਆਪੇ ਮਿਲ ਜਾਂਦੇ ਨੇ ਜਿਹੜਾ ਰੱਬ ਦੀ ਬੰਦਗੀ ਕਰਦਾ ਆ। ਆਤਮਿਕ ਸੁੱਖ ਸਭ ਤੋਂ ਉੱਤੇ ਆ। ਜਦੋਂ ਆਤਮਾ ਪ੍ਰਸੰਨ ਆ, ਸੰਸਾਰੀ ਸੁੱਖ ਮਾਇਨੇ ਨਹੀਂ ਰੱਖਦੇ। ਆ ਜੇ ਮੰਨ ਲਓ ਢਿੱਡ ਰੱਜਿਆ ਹੋਵੇ, ਜਿੰਨੇ ਮਰਜ਼ੀ ਛੱਤੀ ਪ੍ਰਕਾਰ ਦੇ ਭੋਜਨ ਅੱਗੇ ਪਏ ਰਹਿਣ, ਕੋਈ ਫਰਕ ਨਹੀਂ ਪੈਂਦਾ ਇਨਸਾਨ ਨੂੰ। ਪੈਂਦਾ ਕੋਈ ਫਰਕ? ਖਾ ਨਹੀਂ ਸਕਦਾ ਕਿਉਂਕਿ ਢਿੱਡ ਰੱਜਿਆ। ਐਦੇ ਜਦੋਂ ਮਨ ਜਿਹੜਾ ਆ ਉਹ ਰੱਜ ਜਾਂਦਾ ਆ, ਮਨ ਚਿੱਤ ਪ੍ਰਸੰਨ ਹੁੰਦੇ ਨੇ, ਤੇ ਉਸ ਤੋਂ ਬਾਅਦ ਸਾਰੇ ਪਦਾਰਥ ਜਿਹੜੇ ਆ ਉਹ ਮਨੁੱਖ ਦੇ ਸਾਹਮਣੇ ਵੀ ਪਏ ਹੋਣ, ਮਨ ਖੁਸ਼ ਆ, ਜਿੰਨੀਆਂ ਮਰਜ਼ੀ ਦੁਨੀਆ ਦਾ ਦੁੱਖ ਹੋਵੇ ਉਹ ਬੰਦੇ ਨੂੰ ਦੁਖੀ ਨਹੀਂ ਕਰ ਸਕਦਾ। ਜਿੰਨੀਆਂ ਮਰਜ਼ੀ ਸੰਸਾਰ ਦੀਆਂ ਤਕਲੀਫਾਂ ਨੂੰ ਬੰਦੇ ਨੂੰ ਦੁਖੀ ਨਹੀਂ ਕਰ ਸਕਦੀਆਂ ਜੇ ਮਨ ਪ੍ਰਸੰਨ ਹੈ, ਮਨ ਚੜ੍ਹਦੀ ਕਲਾ 'ਚ, ਜੇ ਮਨ ਦੇ ਵਿੱਚ ਪਰਮੇਸ਼ਰ ਦਾ ਵਾਸਾ ਹੋ ਜਾਵੇ, ਫਿਰ ਆਤਮਿਕ ਸੁੱਖ ਹੈ ਹੀ ਅਜਿਹੀ ਚੀਜ਼ ਆ। ਆਤਮਿਕ ਸੁੱਖ ਪ੍ਰਾਪਤ ਹੋਣ ਤੋਂ ਬਾਅਦ ਮਨੁੱਖ ਘਬਰਾਉਂਦਾ ਨਹੀਂ ਹੈ, ਡਰਦਾ ਨਹੀਂ ਹੈ, ਮੌਤ ਦਾ ਭੈ ਨਹੀਂ, ਪਦਾਰਥਾਂ ਦੇ ਖੋਣ ਦਾ ਭੈ ਨਹੀਂ, ਕਿਸੇ ਦੇ ਜ਼ਿੰਦਗੀ 'ਚ ਆਉਣ ਜਾਂ ਜਾਣ ਦਾ ਭੈ ਨਹੀਂ, ਕਿਸੇ ਨੂੰ ਗਵਾਉਣ ਦਾ ਡਰ ਨਹੀਂ, ਕਿਸੇ ਨੂੰ ਪਾਉਣ ਦਾ ਡਰ ਨਹੀਂ, ਸਾਰੇ ਡਰ ਖਤਮ ਹੋ ਜਾਂਦੇ ਆ। ਇੱਕ ਡਰ ਹੀ ਰਹਿ ਜਾਂਦਾ ਵੀ ਪਰਮੇਸ਼ਰ ਨਾ ਰੁੱਸੇ, ਵਾਹਿਗੁਰੂ ਨਾ ਮੇਰੇ ਤੋਂ ਨਾਰਾਜ਼ ਹੋਵੇ, ਬਾਕੀ ਭਾਵੇਂ ਦੁਨੀਆ ਸਾਰੀ ਰੁੱਸਦੀ ਤਾਂ ਰੁੱਸ ਜਾਵੇ, ਰੱਬ ਨਹੀਂ ਰੁੱਸਣਾ ਚਾਹੀਦਾ, ਕਿਉਂਕਿ ਜੇ ਰੱਬ ਰੁੱਸ ਗਿਆ ਤੇ ਸਮਝੋ ਜੱਗ ਰੁੱਸ ਗਿਆ। ਅੱਗੇ ਸਤਿਗੁਰ ਕਹਿੰਦੇ ਨੇ ਰਹਾਉ ਵਿਸ਼ਰਾਮ। ਰਹਾਉ ਦਾ ਅਰਥ ਹੁੰਦਾ ਵਿਸ਼ਰਾਮ। ਰਹਾਉ ਵਾਲੀ ਪੰਕਤੀ ਕਿਸੇ ਵੀ ਸ਼ਬਦ ਦਾ ਸੈਂਟਰਲ ਆਈਡੀਆ ਹੁੰਦੀ ਹੈ, ਭਾਵ ਕਿ ਕੇਂਦਰੀ ਭਾਵ ਜਿਹੜਾ ਆ ਉਹ ਰਹਾਉ ਵਾਲੀ ਪੰਕਤੀ ਦੇ ਵਿੱਚ ਹੁੰਦਾ ਹੈ। ਅੱਗੇ ਸਤਿਗੁਰ ਕਹਿੰਦੇ ਆ ਵੱਡ ਭਾਗੇ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਕਹਿੰਦੇ ਬੜੇ ਵੱਡੇ ਭਾਗਾਂ ਦੇ ਨਾਲ ਜਾਂ ਜਿਨ੍ਹਾਂ ਦੇ ਭਾਗ ਜਾਗ ਪੈਂਦੇ ਨੇ, ਵੱਡ ਭਾਗੀ ਵੱਡਿਆਂ ਭਾਗਾਂ ਵਾਲਾ, ਕਹਿੰਦੇ ਉਹਨੂੰ ਹੀ ਚੰਗੇ ਲੋਕਾਂ ਦੀ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਜਾਂ ਕਹਿ ਲਈਏ ਕਿ ਗੁਰੂ ਦੀ ਸੰਗਤ ਦੀ ਪ੍ਰਾਪਤੀ ਉਹਨੂੰ ਹੁੰਦੀ ਆ ਜਿਹਦੇ ਭਾਗ ਜਾਗ ਪੈਂਦੇ ਨੇ। ਉੱਦਾਂ ਹੁਣ ਮੰਨ ਲਓ ਆਪਾਂ ਘਰੇ ਸੁੱਤੇ ਰਹਿੰਦੇ ਹਾਂ, ਬੈਠੇ ਰਹਿੰਦੇ ਹਾਂ, ਪਰ ਜੇ ਪਰਮੇਸ਼ਰ ਨੇ ਭਾਗਾਂ ਦੇ ਵਿੱਚ ਬੰਦਗੀ ਲਿਖੀ ਏ ਤੇ ਗੁਰੂ ਘਰ ਆ ਕੇ ਬੈਠੇ ਆ ਨਾ, ਨਾਮ ਜਪ ਰਹੇ ਆ ਨਾ, ਬਾਣੀ ਸੁਣਦੇ ਪਏ ਆ, ਬਾਣੀ ਪੜ੍ਹਦੇ ਪਏ ਆ, ਵਿਚਾਰਦੇ ਪਏ ਆ, ਇਹ ਵੱਡੇ ਕਰਮਾਂ ਦੀ ਨਿਸ਼ਾਨੀ ਏ। ਸਤਿਗੁਰਾਂ ਨੇ ਸਾਨੂੰ ਹੁਣ ਉਂਗਲ ਫੜਾ ਦਿੱਤੀ ਏ।
ਹੁਣ ਸਾਡਾ ਫਰਜ਼ ਬਣਦਾ ਕਿ ਸਤਿਗੁਰਾਂ ਦਾ ਹੱਥ ਫੜ ਕੇ ਸਦਾ ਹੀ ਇੱਥੇ ਰੋਜ਼ ਆਇਆ ਕਰੀਏ, ਇੱਕ ਦਿਨ ਨਹੀਂ। ਸਾਨੂੰ ਇਸ਼ਾਰਾ ਦੇ ਦਿੱਤਾ ਵੀ ਭਲਿਆ ਆਇਆ ਕਰ। ਹੁਣ ਰੋਜ਼ ਮਨ ਨੂੰ ਆਪਣੇ ਨੂੰ ਸਥਿਰ ਕਰਕੇ ਰੋਜ਼ ਪਹੁੰਚਣਾ ਗੁਰੂ ਚਰਨਾਂ 'ਚ, ਇਹ ਤਾਂ ਸਾਡੇ ਤੇ ਨਿਰਭਰ ਕਰਦਾ ਹੈ ਨਾ। ਸਾਡਾ ਫਰਜ਼ ਬਣਦਾ ਵੀ ਅਸੀਂ ਗੁਰੂ ਚਰਨਾਂ 'ਚ ਰੋਜ਼ਾਨਾ ਹਾਜ਼ਰੀ ਭਰੀਏ, ਸਵੇਰੇ ਭਰੀਏ, ਸ਼ਾਮੀ ਭਰੀਏ, ਜਦੋਂ ਦਿਲ ਕਰੇ, ਚੌਵੀ ਘੰਟੇ ਨੇ, ਜਦੋਂ ਦਿਲ ਕਰੇ ਉਦੋਂ ਬਾਣੀ ਪੜ੍ਹਿਆ ਕਰੀਏ। ਵੱਧ ਤੋਂ ਵੱਧ ਇਹੀ ਜੀਵਨ ਦੇ ਵਿੱਚ ਕਮਾਈ ਏ। ਹੋਰ ਸੰਸਾਰੀ ਕਮਾਈਆਂ ਤਾਂ ਸਿਆਣਿਆਂ ਦਾ ਕਹਿਣਾ ਪੈਸਾ ਧਨ ਦੌਲਤ ਤਾਂ ਹੱਥ ਦੀ ਮੈਲ ਆ, ਅੱਜ ਹੈ ਤੇ ਕੱਲ੍ਹ ਨਹੀਂ ਹੈ। ਪਰ ਜਿਹੜੀ ਕਰਮਾਂ ਦੀ ਕਮਾਈ ਏ, ਇਹ ਇਸ ਸੰਸਾਰ ਤੋਂ ਲੈ ਕੇ ਹਰ ਜਹਾਨ ਤੱਕ ਕੰਮ ਆਉਂਦੀ ਆ, ਹਰ ਥਾਂ ਦੇ ਉੱਤੇ ਕੰਮ ਆਉਂਦੀ ਆ। ਇਹ ਜਿਹੜੇ ਨਾਮ ਬੰਦਗੀ ਦੀ ਕਮਾਈ ਆ, ਜਿਹੜੀ ਸੇਵਾ ਦੀ ਕਮਾਈ ਆ, ਜਿਹੜੀ ਭਜਨ ਦੀ ਕਮਾਈ ਆ, ਇਹ ਹਰ ਜਗ੍ਹਾ ਦੇ ਉੱਤੇ ਕੰਮ ਆਉਂਦੀ ਆ। ਵੱਡੇ ਤੋਂ ਵੱਡੇ ਸਾਡੇ ਕਾਰਜਾਂ ਨੂੰ ਸਵਾਰ ਦਿੰਦੀ ਹੈ ਜਿਨ੍ਹਾਂ 'ਚ ਕੋਈ ਅੜਚਣ ਪੈ ਜਾਵੇ। ਇਹ ਤਾਕਤ ਹੈ ਬੰਦਗੀ ਦੀ। ਪਰਮੇਸ਼ਰ ਦੀ ਬੰਦਗੀ ਕਰਨ ਦੇ ਨਾਲ ਮਨ ਵਿੱਚੋਂ ਭੈ ਡਰ ਸਭ ਖਤਮ ਹੋ ਜਾਂਦਾ ਹੈ। ਤਾਂ ਹੀ ਕਹਿੰਦੇ ਨੇ ਵੱਡੇ ਭਾਗਾਂ ਵਾਲਾ ਨੇ ਵੱਡ ਭਾਗੀ ਸਾਧ ਸੰਗਤ, ਸਾਧ ਸੰਗ ਪ੍ਰਾਪਤ। ਵੱਡੇ ਭਾਗਾਂ ਵਾਲੇ ਸਾਧ ਸੰਗਤ ਨੂੰ ਪ੍ਰਾਪਤ ਕਰਦਾ ਆ ਤੇ ਸਾਧ ਸੰਗਤ ਨੂੰ ਪ੍ਰਾਪਤ ਕਰਨ ਤੋਂ ਬਾਅਦ ਕੀ ਹੁੰਦਾ? ਤਿਨ ਭੇਟਤ ਦੁਰਮਤ ਖੋਈ। ਦੁਰਮਤ ਭੈੜੀ ਮਤ। ਜਦੋਂ ਬੰਦਾ ਚੰਗੀ ਸੰਗਤ 'ਚ ਬੈਠੇਗਾ ਚੰਗੀ ਮੱਤ ਆਵੇਗੀ, ਭੈੜੀ ਮੱਤ 'ਚ ਸੰਗਤ 'ਚ ਬੈਠੇਗਾ ਭੈੜੀ ਮੱਤ ਆਵੇਗੀ। ਸੋ ਜਦੋਂ ਕੋਈ ਸੰਗਤ ਸਾਧੂ ਦੀ ਕਰੇਗਾ, ਜਦੋਂ ਕੋਈ ਸੰਗਤ ਗੁਰੂ ਦੀ ਕਰੇਗਾ, ਜਦੋਂ ਸੰਗਤ ਉਸ ਉਹ ਹੋਵੇਗੀ ਜਿਹਦੇ ਵਿੱਚ ਰੱਬ ਦਾ ਨਾਮ ਜਪਿਆ ਜਾ ਰਿਹਾ, ਤੇ ਆਪਣੇ ਆਪ ਹੀ ਬੰਦੇ ਦੀ ਮੱਤ ਚੰਗੀ ਬਣੇਗੀ। ਤੇ ਜੇ ਕਿਤੇ ਭੈੜੀ ਸੰਗਤ 'ਚ ਬੈਠਾਂਗੇ ਜਿੱਥੇ ਕੋਈ ਗਾਲੀ ਗਲੋਚ ਕਰਦਾ ਪਿਆ ਆ, ਕਿਤੇ ਕੋਈ ਨਸ਼ਾ ਵਰਤਦਾ ਪਿਆ ਆ, ਕਿਤੇ ਕੋਈ ਚੁਗਲੀਆਂ ਨਿੰਦਿਆ ਕਰਦਾ ਪਿਆ, ਤੇ ਫਿਰ ਕਿਹੋ ਜਿਹੀ ਮੱਤ ਹੋਵੇਗੀ? ਉਲਟੀ ਮੱਤ ਹੋਵੇਗੀ, ਜਿਹਨੂੰ ਦੁਰਮਤ ਕਿਹਾ ਹੈ ਬਾਣੀ ਨੇ। ਤੇ ਕਹਿੰਦੇ ਚੰਗੀ ਸੰਗਤ ਭਾਵ ਕਿ ਸਾਧ ਸੰਗਤ ਦੇ ਵਿੱਚ ਬੈਠਣ ਦੇ ਨਾਲ ਚੰਗੀ ਮੱਤ ਆਉਂਦੀ ਆ ਤੇ ਭੈੜੀ ਮੱਤ ਦੁਰਮਤ ਦੂਰ ਹੋ ਜਾਂਦੀ ਆ। ਅਗਿਆਨਤਾ ਦੂਰ ਹੁੰਦੀ ਆ, ਗਿਆਨ ਦਾ ਪ੍ਰਕਾਸ਼ ਹੁੰਦਾ ਹਿਰਦੇ ਦੇ ਵਿੱਚ। ਤੇ ਸੰਸਾਰ 'ਚ ਗੁਰੂ ਆਏ ਕਾਹਦੇ ਵਾਸਤੇ ਸੀ? ਮਨਾਂ ਦੇ ਵਿੱਚ ਗਿਆਨ ਦਾ ਪ੍ਰਕਾਸ਼ ਕਰਨ ਦੇ ਵਾਸਤੇ। ਮਨਾਂ ਦੇ ਵਿੱਚੋਂ ਅਗਿਆਨਤਾ ਦੇ ਹਨੇਰੇ ਨੂੰ ਕੱਢ ਕੇ ਗਿਆਨ ਦਾ ਪ੍ਰਕਾਸ਼ ਕਰਨ ਵਾਸਤੇ ਗੁਰੂ ਪਾਤਸ਼ਾਹ ਸੰਸਾਰ 'ਚ ਆਏ ਸੀ। ਤੇ ਇਹ ਬਾਣੀ ਵੀ ਇਸੇ ਕਰਕੇ ਸੰਸਾਰ 'ਚ ਆਈ। ਅੱਗੇ ਸਤਿਗੁਰ ਕਹਿੰਦੇ ਨੇ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਕਹਿੰਦੇ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚ ਰੱਬ ਦਾ ਨਾਮ ਵਸਾ ਲਿਆ ਨਾ, ਦੇਖੋ ਇਨਸਾਨ ਕਿੰਨਾ ਮਹਾਨ ਹੋ ਜਾਂਦਾ। ਸਤਿਗੁਰ ਕਹਿੰਦੇ ਉਹਨਾਂ ਦੇ ਤਾਂ ਚਰਨਾਂ ਦੀ ਧੂੜ ਵੀ ਮੱਥੇ ਤੇ ਲਾ ਲਈਏ ਨਾ ਤੇ ਚੰਗੀ ਮੱਤ ਆ ਜਾਂਦੀ ਹੈ।
ਉਹ ਸਿਆਣੇ ਕਹਿੰਦੇ ਆ ਨਾ ਕਿ ਸੁਨਿਆਰੇ ਦੇ ਕੋਲ ਬੈਠਾਂਗੇ ਜਾਂ ਉਹਦੀ ਦੁਕਾਨ 'ਚ ਬੈਠਾਂਗੇ ਤਾਂ ਉਹਦੇ ਕੂੜਾ ਨਹੀਂ ਹੁੰਦਾ ਕੂੜਾ ਸੁਨਿਆਰੇ ਦਾ, ਉਹਦੇ ਵਿੱਚੋਂ ਵੀ ਕਿਤੇ ਨਾ ਕਿਤੇ ਸੋਨੇ ਚਾਂਦੀ ਦੇ ਕਣ ਮਿਲਣਗੇ, ਉਹਦੀ ਧੂੜ 'ਚ ਵੀ ਸੋਨਾ ਚਾਂਦੀ ਹੋਵੇਗਾ। ਤੇ ਜੇ ਕਿਤੇ ਕਬਾੜੀਏ ਦੇ ਕੋਲ ਬੈਠਾਂਗੇ ਫੇਰ ਫਿਰ ਕੱਖ ਵੀ ਨਹੀਂ ਮਿਲਣਾ। ਕਬਾੜੀਏ ਦੇ ਕੋਲੋਂ ਕੱਖ ਨਹੀਂ ਮਿਲਦਾ, ਪਰ ਸੁਨਿਆਰੇ ਦੀ ਦੁਕਾਨ ਦੀ ਸਫਾਈ ਕੀਤੇ ਵੀ ਸੋਨਾ ਮਿਲ ਜਾਂਦਾ ਹੈ, ਉਹਦੇ ਮਿੱਟੀ 'ਚੋਂ ਵੀ ਸੋਨਾ ਹੁੰਦਾ ਹੈ, ਕਿਉਂਕਿ ਸੁਨਿਆਰਾ ਆ। ਕਹਿਣ ਦਾ ਭਾਵ ਇਹ ਆ ਕਿ ਚੰਗੀ ਸੰਗਤ ਦੇ ਵਿੱਚੋਂ ਕੁਝ ਨਾ ਕੁਝ ਚੰਗਾ ਹੀ ਪ੍ਰਾਪਤ ਹੁੰਦਾ ਆ ਤੇ ਮਾੜੀ ਸੰਗਤ ਦੇ ਵਿੱਚੋਂ ਕੁਝ ਨਾ ਕੁਝ ਮਾੜਾ ਹੀ ਪ੍ਰਾਪਤ ਹੋਣਾ ਆ। ਇਸ ਇਹ ਸਿੱਧੀ ਜਿਹੀ ਸੰਸਾਰ ਦੀ ਖੇਡ ਆ। ਤੇ ਸਤਿਗੁਰ ਕਹਿੰਦੇ ਮੇਰਾ ਗੁਰਸਿੱਖ ਕਿੱਦਾਂ ਦਾ ਹੋਣਾ ਚਾਹੀਦਾ? ਕਮਲ ਦੇ ਫੁੱਲ ਵਰਗਾ। ਗੁਰਸਿੱਖ ਨੂੰ ਜਦੋਂ ਸਮਝਾਉਂਦੇ ਨੇ ਕਿੱਦਾਂ ਕਿੱਦਾਂ ਹੋਣਾ ਚਾਹੀਦਾ? ਕਮਲ ਦੇ ਫੁੱਲ ਵਰਗਾ। ਕਿੱਦਾਂ? ਕਮਲ ਦੇ ਫੁੱਲ ਦੀ ਕੀ ਖਾਸੀਅਤ ਆ? ਕਿ ਉਗਦਾ ਜ਼ਰੂਰ ਚਿੱਕੜ 'ਚ ਆ। ਇਹ ਚਿੱਕੜ ਕੀ ਆ? ਸੰਸਾਰ। ਇਹ ਸੰਸਾਰ ਨੂੰ ਪਾਤਸ਼ਾਹ ਨੇ ਚਿੱਕੜ ਕਿਹਾ। ਕਹਿੰਦੇ ਕਮਲ ਦਾ ਫੁੱਲ ਉਗਦਾ ਜ਼ਰੂਰ ਚਿੱਕੜ 'ਚ ਆ, ਭਾਵ ਅਸੀਂ ਜਨਮ ਤਾਂ ਜ਼ਰੂਰ ਇਸ ਸੰਸਾਰ 'ਚ ਲਿਆ, ਪਰ ਕਮਲ ਦਾ ਫੁੱਲ ਕਦੀ ਆਪਣੀ ਪੰਖੜੀਆਂ ਉੱਤੇ ਚਿੱਕੜ ਲੱਗਣ ਨਹੀਂ ਦਿੰਦਾ। ਭਾਵ ਕਿ ਅਸੀਂ ਵੀ ਸੰਸਾਰ ਦੀ ਮਾਇਆ ਨੂੰ ਆਪਣੇ ਮਨ ਦੇ ਉੱਤੇ ਨਹੀਂ ਲੱਗਣ ਦੇਣਾ ਹੈਗਾ, ਮਨ ਦੇ ਉੱਤੇ ਨਹੀਂ ਪ੍ਰਭਾਵ ਪਾਉਣ ਦੇਣਾ ਹੈਗਾ। ਚੰਗੀ ਮੱਤ ਰੱਖਣੀ ਹੈ, ਚੰਗੀ ਸੰਗਤ ਰੱਖਣੀ ਹੈ। ਚੰਗੀ ਸੰਗਤ ਦੇ ਨਾਲ ਹੀ ਮਨਾਂ ਦੇ ਵਿੱਚੋਂ ਭੈੜੀ ਮੱਤ ਦੂਰ ਹੁੰਦੀ ਆ। ਤੇ ਇਹ ਚੰਗੀ ਸੰਗਤ ਕਿੱਥੇ ਪ੍ਰਾਪਤ ਹੁੰਦੀ ਹੈ? ਜਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ, ਜਾਂ ਜਿੱਥੇ ਵੀ ਰੱਬ ਦਾ ਕਿਤੇ ਨਾਮ ਲਿਆ ਜਾਂਦਾ ਸੱਚੇ ਦਿਲੋਂ, ਉੱਥੇ ਤੁਸੀਂ ਬੈਠੋ। ਜ਼ਰੂਰੀ ਨਹੀਂ ਹੈ ਕਿ ਕੋਈ ਕੋਈ ਇਨਸਾਨ ਹੁਣ ਮੈਂ ਕਹਾਂ ਕਿ ਕੋਈ ਸਨਾਤਨੀ ਆ ਤੇ ਉਹ ਵੀ ਗੁਰੂ ਘਰ ਆ ਕੇ ਬੈਠਾ ਹੋਇਆ ਤੇ ਉਹਨੂੰ ਉੱਥੇ ਮਨ ਲੱਗੇ। ਜ਼ਰੂਰੀ ਨਹੀਂ, ਕਿਸੇ ਦਾ ਮੰਦਿਰ 'ਚ ਵੀ ਮਨ ਲੱਗਦਾ, ਕਿਸੇ ਦਾ ਮਸਜਿਦ 'ਚ ਮਨ ਲੱਗਦਾ, ਜਿਹਦੇ ਜਿਹੜਾ ਧਰਮ ਆ, ਕੋਈ ਕਿਤੇ ਗਿਰਜਾ ਘਰ 'ਚ ਬੈਠਾ। ਪਰ ਗੱਲ ਇਹ ਆ ਕਿ ਇਹ ਯਾਦ ਰੱਖੇ ਕਿ ਸੇਧ ਦੇਣ ਵਾਲਾ ਇਨਸਾਨ ਗੱਲ ਕਿਹੋ ਜਿਹੀ ਕਰਦਾ ਪਿਆ, ਕੀ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਰਿਹਾ, ਕਿ ਸਾਂਝੀਵਾਲਤਾ ਦੀ ਗੱਲ ਕਰਦਾ ਪਿਆ, ਕਿ ਰੱਬ ਦੇ ਨਾਮ ਜਪਣ ਦੀ ਗੱਲ ਕਰਦਾ ਪਿਆ। ਕਿਤੇ ਇਹ ਤਾਂ ਨਹੀਂ ਵੀ ਇੱਕ ਦੂਜੇ ਧਰਮ ਨੂੰ ਭੜਕਾਈ ਜਾ ਰਿਹਾ ਹੋਵੇ, ਕਿਤੇ ਇਹ ਤਾਂ ਨਹੀਂ ਕਿ ਦੂਜਿਆਂ ਨੂੰ ਇੱਕ ਦੂਜੇ ਨੂੰ ਲੜਾਉਣ ਦਾ ਕੰਮ ਕਰਦਾ ਪਿਆ ਹੋਵੇ। ਅਜਿਹੀ ਅਜਿਹੀ ਮੱਤ ਵਾਲੇ ਲੋਕਾਂ ਤੋਂ ਵੀ ਬਚਣ ਦੀ ਲੋੜ ਹੈ ਜਿਹੜੇ ਇਹੀ ਕਹਿੰਦੇ ਨੇ ਕਿ ਸਾਡਾ ਹੀ ਧਰਮ ਵੱਡਾ ਹੈ। ਅਜਿਹੇ ਲੋਕਾਂ ਅਜਿਹੀ ਮੱਤ ਵਾਲੇ ਕਈ ਵਾਰੀ ਕਈ ਧਾਰਮਿਕ ਸਥਾਨਾਂ ਤੇ ਵੀ ਬੈਠੇ ਹੁੰਦੇ ਨੇ ਜਿਹੜੇ ਇਹੀ ਕਹੀ ਜਾਣਗੇ ਜੀ ਸਾਡਾ ਹੀ ਧਰਮ ਵੱਡਾ ਹੈ, ਦੁਨੀਆ ਦੇ ਸਾਰੇ ਧਰਮ ਛੋਟੇ ਨੇ। ਬਚਣ ਦੀ ਲੋੜ ਹੈ ਅਜਿਹੀ ਮੱਤ ਵਾਲਿਆਂ ਤੋਂ ਵੀ, ਕਿਉਂਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਾਰਿਆਂ ਦੇ ਮਨੁੱਖਾਂ ਦੀ ਜਾਤ ਇੱਕੋ ਹੀ ਹੈ, ਬਸ ਕੋਈ ਦੂਜੀ ਨਹੀਂ ਹੈ। ਤੇ ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਰੱਬ ਇੱਕ ਹੀ ਹੈ ਸਭ ਦਾ। ਨਾ ਜਿੰਨੇ ਮਰਜ਼ੀ ਉਹਦੇ ਰੱਖ ਲਈਏ, ਜਿੰਨੇ ਮਰਜ਼ੀ ਉਹਦੇ ਗੋਤਾਂ, ਜਾਤ, ਬਰਾਦਰੀਆਂ ਰੱਖ ਲਈਏ, ਰੱਬ ਨੂੰ ਕੋਈ ਫਰਕ ਨਹੀਂ ਪੈਂਦਾ, ਪਰਮੇਸ਼ਰ ਇੱਕ ਹੀ ਰਹਿਣਾ। ਆ ਨੀਲਾ ਅਸਮਾਨ ਹੈ ਨਾ, ਭਾਵੇਂ ਇੱਥੇ ਬਹਿ ਇੰਡੀਆ 'ਚ ਬਹਿ ਕੇ ਦੇਖ ਲਓ, ਭਾਵੇਂ ਪਾਕਿਸਤਾਨ 'ਚ, ਭਾਵੇਂ ਅਫਗਾਨਿਸਤਾਨ, ਭਾਵੇਂ ਅਮਰੀਕਾ, ਇੰਗਲੈਂਡ ਚੱਲ ਜਾਓ, ਇਹਨੇ ਨੀਲਾ ਹੀ ਰਹਿਣਾ ਹੈ, ਇਹਨੇ ਕਾਲਾ ਨਹੀਂ ਹੋ ਜਾਣਾ, ਇਹਨੇ ਕੋਈ ਸੰਤਰੀ ਨਹੀਂ ਹੋ ਜਾਣਾ ਹੈਗਾ, ਇਹਨੇ ਕੋਈ ਨੀਲਾ ਪੀਲਾ ਨਹੀਂ ਹੋ ਜਾਣਾ ਹੈਗਾ, ਹੋਰ ਰੰਗ ਇਹਦਾ ਸਾਰੇ ਪਾਸੇ ਇੱਕੋ ਹੀ ਹੈ। ਸੋ ਪਰਮੇਸ਼ਰ ਨੇ ਕਦੇ ਵੀ ਫਰਕ ਨਹੀਂ ਰੱਖਿਆ ਹੈਗਾ, ਰੱਬ ਨੇ ਸਭ ਨੂੰ ਦਾਤਾਂ ਦਿੱਤੀਆਂ ਨੇ। ਇਸੇ ਕਰਕੇ ਭਾਈ ਜਿੱਥੇ ਬੈਠੋ ਇਹ ਵਿਚਾਰੋ ਕਿ ਗੱਲ ਕਿਹਦੀ ਹੋ ਰਹੀ ਹੈ, ਇੱਕ ਪਰਮੇਸ਼ਰ ਦੀ ਹੋ ਰਹੀ ਹੈ, ਬੰਦਗੀ ਦੀ ਗੱਲ ਹੋ ਰਹੀ ਹੈ, ਸੇਵਾ ਦੀ ਗੱਲ ਹੋ ਰਹੀ ਹੈ, ਤੇ ਬੈਠੋ। ਤੇ ਜੇ ਕਿਤੇ ਗੱਲ ਹੋ ਰਹੀ ਕਿਤੇ ਲੜਾਈ ਝਗੜੇ ਦੀ, ਤੇ ਫਿਰ ਉੱਥੇ ਕਦੀ ਨਾ ਬੈਠੋ, ਭਾਵੇਂ ਫਿਰ ਉਹ ਧਾਰਮਿਕ ਸਥਾਨ ਹੀ ਕਿਉਂ ਨਾ ਹੋਵੇ। ਸੋ ਹਮੇਸ਼ਾ ਚੰਗੀ ਸੰਗਤ ਵਿੱਚ ਬੈਠੋ, ਉਹ ਸੰਗਤ 'ਚ ਬੈਠੋ ਜਿੱਥੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੈ। ਸੋ ਅਜਿਹੀ ਸੰਗਤ ਗੁਰੂ ਪਾਤਸ਼ਾਹ ਦੀ ਇਹ ਪਾਵਨ ਸੰਗਤ ਜਿੱਥੇ ਬੈਠ ਕੇ ਆਪਾਂ ਗੁਰੂ ਪਾਤਸ਼ਾਹ ਦੇ ਵਿਚਾਰ ਕੀਤੀ, ਬਾਣੀ ਦੇ ਵਿਚਾਰ ਕੀਤੀ, ਸ਼ਬਦ ਦੇ ਵਿਚਾਰ ਕੀਤੀ, ਸਤਿਗੁਰਾਂ ਦੇ ਹੁਕਮ ਨੂੰ ਇੱਕ ਤੁੱਛ ਬੁੱਧੀ ਦੇ ਨਾਲ ਸਮਝਣ ਦਾ ਯਤਨ ਕੀਤਾ, ਕਿਉਂਕਿ ਗੁਰੂ ਪਾਤਸ਼ਾਹ ਜੀ ਮਹਾਨ ਨੇ, ਸਾਡੀ ਬੁੱਧੀ ਬੜੀ ਤੁੱਛ ਹੁੰਦੀ ਆ, ਹੋ ਸਕਦਾ ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ ਨੇ, ਪਰ ਬਖਸ਼ੰਦ ਪਿਤਾ ਬਖਸ਼ ਲੈਂਦੇ ਨੇ। ਸੋ ਇਸ ਕਰਕੇ ਭਾਈ ਰੋਜ਼ਾਨਾ ਗੁਰੂ ਚਰਨਾਂ ਵਿੱਚ ਸਵੇਰੇ ਸ਼ਾਮ ਜਦੋਂ ਦਿਲ ਕਰੇ ਹਾਜ਼ਰੀਆਂ ਭਰਿਆ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ। ਇਹੀ ਇਹਦੇ ਨਾਲ ਹੀ ਸਾਡਾ ਜੀਵਨ ਜਿਹੜਾ ਸੋਹਣਾ ਤੇ ਸੁਚੱਜਾ ਹੋ ਜਾਵੇਗਾ। ਇਹਦੇ ਨਾਲ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਵਿਚਾਰਾਂ ਕਰਦੇ ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤੇ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।